Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇ ਹਾਜ਼ਰ ਹਾਂ ਇੱਕ ਨਵੀਂ ਚਰਚਾ ਦੇ ਨਾਲ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸ਼ੁਰੂਆਤ ਕਰਦੇ ਹਾਂ ਕੇਂਦਰ ਤੋਂ ਵੀ ਕੇਂਦਰ ਦੇ ਵਿੱਚ ਇੱਕ ਵਾਰ ਫੇਰ ਹਲਚਲ ਜਿਹੜੀ ਹੈ ਸ਼ੁਰੂ ਹੋ ਗਈ ਹੈ। ਜਿਹੜੇ ਚੰਦਰਬਾਬੂ ਨਾਇਡੂ ਨੇ ਇੱਕ ਵਾਰ ਫੇਰ ਆਪਾਂ ਕਹੀਏ ਸਪੀਕਰ ਦੀ ਮੰਗ ਨੂੰ ਲੈ ਕੇ ਅੜ ਗਏ ਨੇ, ਕਿਵੇਂ ਦੇਖਦੇ ਹੋ?
ਅ, ਦੇਖੋ, ਅ, ਜਦੋਂ ਮੋਦੀ ਸਰਕਾਰ ਬਣੀ ਹੈ ਤਾਂ ਉਦੋਂ ਵੀ ਇਹੀ ਆ ਰਿਹਾ ਸੀ ਕਿ ਚੰਦਰ ਬਾਬੂ ਨਾਇਡੂ ਜਾਂ ਨਿਤਿਸ਼ ਕੁਮਾਰ ਜਿਹੜੇ ਹੈਗੇ ਨੇ ਬਿਹਾਰ ਦੇ, ਅ, ਵੀ ਸ਼ਾਇਦ ਇਹ ਅੜ ਜਾਣ ਤੇ ਸਰਕਾਰ ਜਿਹੜੀ ਹੈ ਨਾ ਬਣ ਸਕੇ ਐਨ ਡੀ ਏ ਦੀ, ਜਿਸ ਤਰ੍ਹਾਂ ਦੀਆਂ ਪਹਿਲਾਂ ਚਰਚਾਵਾਂ ਚੱਲੀਆਂ ਸੀ।
ਹੂੰ ਹੂੰ ਹੂੰ
ਪਰ ਬਾਅਦ 'ਚ ਜਿਹੜਾ ਉਹ ਅ, ਜਿਹੜੀ ਆਪਸੀ ਸਹਿਮਤੀ ਹੋ ਗਈ ਸੀ, ਕਿਉਂਕਿ ਦੇਖਿਆ ਜਾਵੇ ਤਾਂ ਅ, ਜਨਤਾ ਦਲ ਯੂ ਲਾ ਲਓ ਜਾਂ ਅ, ਜਿਹੜੀ ਹੈਗੀ ਆ ਚੰਦਰ ਬਾਬੂ ਨਾਇਡੂ ਦੀ ਪਾਰਟੀ ਹੈ, ਆਪਣੀ ਤੇਲਗੂ ਦੇਸਮ ਪਾਰਟੀ ਹੈ, ਤੇ ਉਹਦੇ ਨਾਲ ਸ਼ਿਵ ਸੈਨਾ, ਇਹਨਾਂ ਕੋਲੇ ਮਹਾਰਾਸ਼ਟਰ ਇਹਨਾਂ ਕੋਲੇ ਤੇਤੀ ਹੈਗੇ ਸੰਸਦ ਮੈਂਬਰ ਨੇ ਤਿੰਨਾਂ ਕੋਲੇ।
ਹੂੰ ਜੀ ਜੀ ਹੂੰ
ਔਰ ਜੇ ਸਰਕਾਰ ਐਨ ਡੀ ਏ ਦੀ ਬਣੀ ਆ ਮੋਦੀ ਦੀ ਅ, ਦੁਬਾਰਾ ਤੀਸਰੀ ਵਾਰ, ਤਾਂ ਇਹ ਤਿੰਨਾਂ ਦੇ ਸਹਾਰੇ ਹੀ ਸਰਕਾਰ ਖੜੀ ਹੈ।
ਹੂੰ ਹੂੰ ਔਰ ਤਾਂ ਹੀ ਇਹਨਾਂ ਨੂੰ ਕਿੰਗ ਮੇਕਰ ਕਿਹਾ ਜਾਂਦਾ ਹੈ।
ਕਿੰਗ ਮੇਕਰ, ਹਾਂ, ਕਿੰਗ ਮੇਕਰ ਇਹੀ ਨੇ।
ਹੂੰ
ਔਰ ਜੇ ਜਿਸ ਤਰ੍ਹਾਂ ਨਾਲ ਉਹਨਾਂ ਨੇ ਪਹਿਲਾਂ ਵੀ ਮੰਗ ਕੀਤੀ ਸੀ ਬਈ ਸਾਨੂੰ ਆਹ ਮੰਤਰੀ ਹਾਂ ਦਿੱਤੇ ਜਾਣ, ਚਾਰ ਮੰਗੇ ਸੀ ਉਹਨਾਂ ਨੇ ਮੰਤਰੀ, ਔਰ ਉਹਨਾਂ ਨੂੰ ਜਿਹੜੀ ਉਹਦੀ ਪਾਰਟੀ ਹੈ ਤੇਲਗੂ ਦੇਸ਼ਮ ਪਾਰਟੀ, ਉਹਨਾਂ ਨੂੰ ਸੀਮਿਤ ਕਰ ਦਿੱਤਾ ਗਿਆ।
ਹੂੰ ਡਿਮਾਂਡ ਸੀਗੀ ਉਹਨਾਂ ਦੀ। ਹੂੰ ਜੀ ਹੂੰ
ਨਹੀਂ, ਜਿਹੜੇ ਵਿਭਾਗ ਵੀ ਉਹਨਾਂ ਨੇ ਮਨਮਰਜ਼ੀ ਦੇ ਮੰਗੇ ਸੀ ਉਹ ਨਹੀਂ ਦਿੱਤੇ ਗਏ। ਪਰ ਸਪੀਕਰ ਦੇ ਅਹੁਦੇ ਲਈ ਜ਼ਰੂਰ ਜਿਹੜੀਆਂ ਚਰਚਾਵਾਂ ਨੇ ਕਿ ਉਹ ਨਾਇਡੂ ਅੜੇ ਹੋਏ ਨੇ।
ਹੂੰ
ਔਰ ਇਹ ਵੀ ਖਬਰਾਂ ਆਈਆਂ ਕਿ ਇੰਡੀਆ ਗਰੁੱਪ ਨੇ ਵੀ ਉਹਨਾਂ ਨੂੰ ਜਿਹੜਾ ਅੰਦਰ ਖਾਤੇ ਸਪੋਰਟ ਦਾ ਜਿਹੜਾ ਭਰੋਸਾ ਦਿੱਤਾ ਵੀ ਤੁਸੀਂ ਜਿਹੜਾ ਆਪਣੀ ਪਾਰਟੀ ਦਾ ਸਪੀਕਰ ਬਣਾਓ।
ਹੂੰ
ਪਰ ਜੇ ਦੇਖਿਆ ਜਾਵੇ ਤਾਂ ਇਹ ਇਹ ਇਸ ਮੁੱਦੇ 'ਤੇ ਨਾ ਪੂਰੇ ਦੇਸ਼ ਦੇ ਲੋਕਾਂ ਦੀਆਂ ਇੱਕ ਵਾਰ ਫੇਰ ਨਜ਼ਰਾਂ ਲੱਗ ਗਈਆਂ, ਜਿਵੇਂ ਜਿਵੇਂ ਪਹਿਲਾਂ ਨਹੀਂ ਲੱਗੀਆਂ ਸੀ ਵੀ ਸਰਕਾਰ ਕਿਹਦੀ ਬਣਦੀ ਹੈ, ਹਾਂ ਹਾਂ ਕਿਹਨੂੰ ਕਿਹਦਾ ਨਹੀਂ।
ਹੂੰ ਕਿਹਨੂੰ ਕਿਹੜਾ ਮੰਤਰਾਲੇ ਮਿਲੂਗਾ।
ਉਦੋਂ ਪਹਿਲਾਂ ਵੀ ਦੇਖੀਏ ਤਾਂ ਬਈ ਸਰਕਾਰ ਚਾਰ ਸੌ ਪਾਰ ਦੇ ਜਿਹੜੀ ਉਹ ਚੱਲ ਰਹੀ ਸੀ ਚਰਚਾ ਵੀ ਮੋਦੀ ਦੀ ਸਰਕਾਰ ਬਣਦੀ ਹੈ, ਬੀਜੇਪੀ ਆਪਣੇ ਵੱਖ ਮਤਲਬ ਇਕੱਲੀ ਸਮਰੱਥ ਬਣਦੀ ਹੈ।
ਹੂੰ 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 ਜੀ ਹੂੰ
ਪਰ ਉਹ ਜੋ ਹਾਲਾਤ ਬਣੇ ਨੇ ਤੁਹਾਡੇ ਸਾਹਮਣੇ ਆ, ਹੈ ਨਾ।
ਹੂੰ
ਉਸ ਤੋਂ ਬਾਅਦ ਸਰਕਾਰ ਮਤਲਬ ਇਹ ਵੀ ਚਰਚਾਵਾਂ ਚੱਲੀਆਂ ਸੀ ਵੀ ਸ਼ਾਇਦ ਇਹ ਜਿਹੜੇ ਨਿਤਿਸ਼ ਕੁਮਾਰ ਆ ਜਾਂ ਨਾਇਡੂ ਆ, ਹੋ ਸਕਦਾ ਦੂਜੇ ਪਾਸੇ ਪਲਟ ਜਾਣ, ਪਰ ਉਹ ਸਾਰਾ ਕੁਝ ਸਥਿਰ ਹੋ ਗਿਆ। ਸਰਕਾਰ ਮੋਦੀ ਦੀ ਬਣ ਗਈ ਹੈ, ਸਹੁੰ ਵੀ ਚੁੱਕ ਲਈ ਹੈ, ਵਿਭਾਗ ਵੀ ਵੰਡੇ ਗਏ ਆ। ਹੁਣ ਸਪੀਕਰ ਦੇ ਅਹੁਦੇ ਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਹੈ ਉਹ 'ਚ ਅੱਜ ਵੀ ਜੇ ਦੇਖਿਆ ਜਾਵੇ ਤਾਂ ਨਾਇਡੂ ਨੇ ਮੁੱਖ ਮੰਤਰੀ ਵਜੋਂ ਉੱਥੇ ਆਪਦੇ ਲਿਆ ਆਪਣਾ ਸਹੁੰ ਚੁੱਕੀ ਆ, ਤੇ ਹਾਂ ਹਾਂ ਤੇ ਉਹ 'ਚ ਤਾਂ ਬੀਜੇਪੀ ਇਕੱਠੇ ਦਿਖੇ ਨੇ, ਪਰ ਅੰਦਰ ਖਾਤੇ ਕੀ ਚੱਲਦਾ ਪਿਆ ਇਹਦੀਆਂ ਮੀਡੀਆ 'ਚ ਤਾਂ ਬਹੁਤ ਜ਼ਿਆਦਾ ਚਰਚਾਵਾਂ ਨੇ ਅੱਜ ਆਈਆਂ ਨੇ।
ਹੂੰ ਜੀ ਸਹੁੰ ਚੁੱਕੇ ਆਂਧਰ ਪ੍ਰਦੇਸ਼। ਹੂੰ
ਔਰ ਜੇ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਜਿਹਦਾ ਸਪੀਕਰ ਹੁੰਦਾ ਉਹਦੀ ਕੋਈ ਸਰਕਾਰ ਹੁੰਦੀ ਹੈ, ਕਿਉਂਕਿ ਸਪੀਕਰ ਦੇ ਹੱਥ ਬੜੀਆਂ ਪਾਵਰਾਂ ਹੁੰਦੀਆਂ ਨੇ।
ਹੂੰ ਬਿਲਕੁਲ।
ਔਰ ਮੈਨੂੰ ਇਹ ਵੀ ਲੱਗਦਾ ਪਿਆ ਵੀ ਜੇ ਪੁਰਾਤਨ ਆਪਾਂ ਵੱਲ ਚਲੇ ਜਾਈਏ ਤਾਂ ਬੀਜੇਪੀ ਇਹ ਰਿਸਕ ਲਊਗੀ ਵੀ ਨਹੀਂ, ਕਿਉਂਕਿ ਉੱਨੀ ਸੌ ਨੜਿਨਵੇਂ 'ਚ ਜਿਹੜੀ ਸਰਕਾਰ ਟੁੱਟੀ ਸੀ ਵਾਜਪਾਈ ਦੀ, ਉਦੋਂ ਤੇਲਗੂ ਦੇਸਮ ਪਾਰਟੀ ਦੇ ਹੀ ਜਿਹੜੇ ਸੀਗੇ ਸਪੀਕਰ ਸੀਗੇ ਬਾਲਾ ਜੋਗੀ, ਭਾਵੇਂ ਉਹ ਵਿਚਾਰੇ ਨਹੀਂ ਰਹੇ ਹੁਣ, ਉਹ ਉਹਨਾਂ ਦਾ ਬਾਅਦ 'ਚ ਜਹਾਜ਼ ਜਿਹੜਾ ਕ੍ਰੈਸ਼ ਹੋ ਗਿਆ ਸੀਗਾ ਔਰ ਦੋ ਹਜ਼ਾਰ ਦੋ 'ਚ ਤਿੰਨ ਮਾਰਚ ਦੋ ਹਜ਼ਾਰ ਦੋ 'ਚ ਉਹਨਾਂ ਦੀ ਡੈਥ ਹੋ ਗਈ ਸੀ, ਹੈ ਨਾ।
ਜੀ। ਹੂੰ ਹੂੰ ਜੀ। ਹੂੰ
ਉਸ ਸਮੇਂ ਜਿਹੜੀ ਇੱਕ ਵੋਟ ਸੀਗੀ, ਉਸ ਸਮੇਂ ਉੜੀਸਾ ਦੇ ਮੁੱਖ ਮੰਤਰੀ ਵੀ ਸੀਗੇ ਗਿਰਧਰ ਮੰਗ ਔਰ ਸੰਸਦ ਮੈਂਬਰ ਵੀ ਸੀਗੇ, ਔਰ ਉਹ ਇੱਕੋ ਵੋਟ ਕਰਕੇ ਜੇ ਉਹ ਕਾਂਗਰਸ ਦੇ ਸੀਗੇ, ਜੇ ਉਹ ਵੋਟ ਮਤਲਬ ਹਾਂ ਨਾ ਪੈਂਦੀ ਜਾਂ ਸਪੀਕਰ ਉਹਨੂੰ ਰੋਕ ਦਿੰਦਾ ਤਾਂ ਜਿਹੜੀ ਸਰਕਾਰ ਆ ਉਹ ਖੜ੍ਹੀ ਰਹਿ ਜਾਣੀ ਸੀ।
ਜੀ। ਹੂੰ ਬਿਲਕੁਲ, ਇੱਕ ਸੀਟ ਦਾ ਹੀ ਸੀ। ਹੂੰ ਹੂੰ
ਔਰ ਮੈਨੂੰ ਲੱਗਦਾ ਇਹ ਜੇ ਅਗਾਂਹ ਆ ਜਾਈਏ ਆਪਾਂ ਜਿਹੜੇ ਹੈਗੀ ਆ ਪਿਛਲੀ ਸਰਕਾਰ 'ਤੇ ਵੀ ਆ ਜਾਈਏ, ਜਦੋਂ ਬੀਜੇਪੀ ਕੋਲੇ ਆਪਣੇ ਪੈਰਾਂ 'ਤੇ ਬੀਜੇਪੀ ਸਰਕਾਰ ਖੜ੍ਹੀ ਸੀ, ਕਿਉਂਕਿ ਸਪੀਕਰ ਦੀਆਂ ਆਪਾਂ ਗੱਲ ਕਰਦੇ ਹਾਂ, ਉਹਦੇ ਕੋਲ ਅਧਿਕਾਰਾਂ ਦੀ ਗੱਲ ਕਰਦੇ ਹਾਂ, ਹੈ ਨਾ।
ਹੂੰ ਹੂੰ ਔਰ ਜੀ।
ਪਿਛਲੀ ਸਰਕਾਰ 'ਚ ਵੀ ਦੇਖੀਏ ਤਾਂ ਆਪਾਂ ਜਿਹੜੇ ਓਮ ਬਿਰਲਾ ਜੀ ਜਿਹੜੇ ਰਹੇ ਨੇ ਸਪੀਕਰ, ਉਹਨਾਂ ਨੇ ਲਾਸਟ 'ਚ ਆ ਕੇ ਸਰਕਾਰ ਦੇ, ਤੁਹਾਨੂੰ ਯਾਦ ਹੋਊਗਾ ਕਿ ਜਿਹੜੇ ਵਿਰੋਧੀ ਧਿਰ ਦੇ ਸੌ ਦੇ ਕਰੀਬ ਸੰਸਦ ਮੈਂਬਰ ਸੀ, ਉਹਨਾਂ ਨੂੰ ਆਊਟ ਹੀ ਕਰਤਾ ਸੀ।
ਹੂੰ ਹੂੰ ਜੀ
ਜਦੋਂ ਵਿਰੋਧੀ ਆਊਟ ਹੋ ਜਾਣ ਫਿਰ ਤੁਸੀਂ ਜਿਸ ਤਰ੍ਹਾਂ ਦੇ ਮਰਜ਼ੀ ਬਿੱਲ ਲਈ ਆਓ, ਜਿਸ ਤਰ੍ਹਾਂ ਦੀ ਮਰਜ਼ੀ ਬਿੱਲ ਪਾਸ ਕਰੀ ਜਾਓ, ਨਿਰਵਿਰੋਧ ਸਭ ਕੁਝ ਹੋ ਜਾਂਦਾ ਨਾ।
ਬਿਲਕੁਲ, ਮਨ ਮਰਜ਼ੀ ਇੱਕ ਹਿਸਾਬ ਹੂੰ
ਮਤਲਬ ਕਹਿਣ ਦਾ ਭਾਵ ਵੀ ਸਪੀਕਰ ਕੋਲੇ ਬਹੁਤ ਜ਼ਿਆਦਾ ਅਧਿਕਾਰ ਹੁੰਦੇ ਆ। ਔਰ ਪਿਛਲੀ ਚੌਦਾਂ 'ਚ ਲਾ ਲਈਏ, ਉੱਨੀ 'ਚ ਲਾ ਲਈਏ, ਤਾਂ ਜੋ ਬੀਜੇਪੀ ਨੇ ਕਹਿ ਲਓ ਮਨਮਰਜ਼ੀਆਂ ਕੀਤੀਆਂ ਨੇ, ਭਾਵੇਂ ਉਹਨਾਂ ਕੋਲੇ ਬਹੁਮਤ ਵੀ ਸੀਗਾ, ਔਰ ਫਿਰ ਜਦੋਂ ਬਹੁਮਤ ਹੋਵੇ ਤਾਂ ਫਿਰ ਜਿਹੜੀਆਂ ਧਿਰਾਂ ਨੇ ਉਹ ਮਨਮਰਜ਼ੀ ਕਰਦੀਆਂ ਵੀ ਨੇ।
ਹੂੰ ਹੂੰ
ਭਾਵੇਂ ਇਹ ਹੈਗਾ ਵੀ ਹੁਣ ਉਸ ਤਰ੍ਹਾਂ ਦੀਆਂ ਮਨਮਰਜ਼ੀਆਂ ਤਾਂ ਨਹੀਂ ਚੱਲਣਗੀਆਂ, ਉਦੋਂ ਬੀਜੇਪੀ ਕੋਲ ਇਕੱਲਿਆਂ ਕੋਲੇ ਸਮਰਥਨ ਸੀ ਸਾਰਾ। ਹੁਣ ਜਿਹੜਾ ਐਨ ਡੀ ਏ ਹੈ, ਭਾਵੇਂ ਸ਼ੁਰੂਆਤ 'ਚ ਹੀ ਤੁਸੀਂ ਦੇਖ ਲਿਆ ਕਿ ਜਦੋਂ ਸਰਕਾਰ ਦੀ ਸ਼ੁਰੂਆਤ ਹੋਈ ਹੈ ਤਾਂ ਜਿੱਥੇ ਪਹਿਲਾਂ ਮੋਦੀ ਮੋਦੀ ਹੁੰਦਾ ਸੀ, ਹੁਣ ਉੱਥੇ N D A N D A ਹੁੰਦਾ, ਹੈ ਨਾ।
ਬਿਲਕੁਲ। ਹੂੰ
ਮਤਲਬ ਕਹਿਣ ਦਾ ਵੀ ਬੀਜੇਪੀ ਇਹ ਰਿਸਕ ਨਹੀਂ ਲਊਗੀ, ਹੋ ਸਕਦਾ ਨਾਇਡੂ ਨੂੰ ਟਿਕਾ ਲੈਣ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਰਹੇ ਆ ਜਾਂ ਮੀਡੀਆ 'ਚ ਜਿਸ ਤਰ੍ਹਾਂ ਦੀਆਂ ਚਰਚਾਵਾਂ ਨੇ, ਉਹ ਇਹੀ ਹੈ ਕਿ ਨਾਇਡੂ ਅੜੇ ਹੋਏ ਨੇ ਔਰ ਉਹਨਾਂ ਕੋਲੇ ਜਿਹੜਾ ਸਮਰਥਨ ਵੀ ਮਿਲ ਸਕਦਾ ਉਹਨਾਂ ਨੂੰ, ਇੰਡੀਆ ਗੱਠਜੋੜ ਨੇ ਪੇਸ਼ਕਸ਼ ਵੀ ਕੀਤੀ ਅੰਦਰ ਖਾਤੇ, ਹੈ ਨਾ।
ਹੂੰ
ਮਤਲਬ ਕਾਫੀ ਇਹ ਸਿਆਪਾ ਰੌਲਾ ਰੱਪਾ ਅੰਦਰ ਖਾਤੇ ਚੱਲ ਰਿਹਾ।
ਹੂੰ ਕਿਉਂਕਿ ਨੌ ਤਰੀਕ ਤੋਂ ਬਾਅਦ ਜਦੋਂ ਸਹੁੰ ਚੁੱਕੇ, ਉਸ ਤੋਂ ਬਾਅਦ ਗੱਲ ਠੰਡੀ ਪੈ ਗਈ ਸੀ ਵੀ ਮੰਤਰੇ ਵੰਡੇ ਗਏ ਹੈ।
ਹਾਂ, ਔਰ ਔਰ ਇਹ ਵੀ ਇਹ ਇਹ ਵੀ ਹੈਗਾ ਨਾ ਵੀ ਜਿਹੜਾ ਇਹਨੂੰ ਲੈ ਕੇ ਜਿਹੜਾ ਸੈਸ਼ਨ ਸ਼ੁਰੂ ਹੋਣਾ ਸੀ ਉਹ ਪੰਦਰਾਂ ਤੋਂ ਕਹਿੰਦੇ ਅਠਾਰਾਂ, ਅਠਾਰਾਂ ਤੋਂ ਹੁਣ ਬਾਈ ਦਾ ਵੀ ਆ ਰਿਹਾ ਵੀ ਕਰਤਾ।
ਹੂੰ
ਹੋ ਸਕਦਾ ਇਹੀ ਹੋਵੇ ਬੀਜੇਪੀ ਉਹਨੂੰ ਟਿਕਾਉਣ ਦੀਆਂ ਨਾਇਡੂ ਨੂੰ ਕੋਸ਼ਿਸ਼ਾਂ ਕਰਨਗੇ, ਜਾਂ ਹੋ ਸਕਦਾ ਉਹਨੂੰ ਕੋਈ ਹੋਰ ਕੈਬਨਿਟ ਮਿਨਿਸਟਰੀ ਵੀ ਦੇ ਦੇਣ, ਹੈ ਨਾ।
ਹੂੰ
ਮਤਲਬ ਸ਼ੁਰੂਆਤ ਇਹੀ ਹੋਊਗੀ ਵੀ ਟਿਕਾ ਲੈਣਗੇ।
ਹੂੰ
ਜੇ ਨਹੀਂ ਟਿਕਦੇ, ਅੜਦੇ ਨੇ, ਜਿਸ ਤਰ੍ਹਾਂ ਦੀਆਂ ਅੰਦਰੋਂ ਕਨਸੋਆਂ ਆ ਰਹੀਆਂ ਨੇ, ਤਾਂ ਫਿਰ ਤਾਂ ਇੱਕ ਵਾਰੀ ਫਿਰ ਐਨ ਡੀ ਏ 'ਤੇ ਜਿਹੜਾ ਇੰਡੀਆ ਗੱਠਜੋੜ ਆ ਆਹਮੋ ਸਾਹਮਣੇ ਹੋਊਗਾ।
ਹੂੰ
ਔਰ ਜਿਸ ਤਰ੍ਹਾਂ ਦੀਆਂ ਆਪਾਂ ਜਿਸ ਤਰ੍ਹਾਂ ਦੀ ਵਿਰੋਧੀ ਧਿਰ 'ਚ ਮਜ਼ਬੂਤੀ ਹੈ ਇਸ ਵਾਰ, ਜਾਂ ਬੀਜੇਪੀ ਕੋਲੇ ਉਸ ਦੋ ਸੌ ਚਾਲੀ ਨੇ ਆਪਦੇ ਆਪ ਜਿਵੇਂ ਕਹਿ ਲਓ ਸਹਿਯੋਗੀ ਦਲਾਂ ਦੇ ਸਹਾਰੇ ਖੜ੍ਹੀ ਹੈ ਬੀਜੇਪੀ ਸਰਕਾਰ, ਮੋਦੀ ਸਰਕਾਰ, ਉਸ ਲੈਵਲ 'ਤੇ ਦੇਖੀਏ ਤਾਂ ਫਿਰ ਜਿਹੜੇ ਹੋਰ ਵੀ ਬਹੁਤ ਸਾਰੇ ਬਿੱਲ ਨੇ ਜਾਂ ਹੋਰ ਮੁੱਦੇ ਨੇ, ਦੇਖੋ ਇਸ ਵਾਰ ਇਹ ਤਾਂ ਹੈ ਵੀ ਵਿਰੋਧੀ ਧਿਰ ਮਜ਼ਬੂਤ ਤਾਂ ਰਹੂਗੀ।
ਹੂੰ ਜੀ
ਸਰਕਾਰ ਜਿਸ ਤਰ੍ਹਾਂ ਦੀਆਂ ਕਹਿ ਲਓ ਮੋਦੀ ਸਾਹਿਬ ਜਾਂ ਅਮਿਤ ਸ਼ਾਹ, ਉਹਨਾਂ ਨੂੰ ਜਿਸ ਤਰ੍ਹਾਂ ਦੇ ਮਤਲਬ ਕਹਿ ਲਓ ਪੰਜਾਬੀ 'ਚ ਆਦਤਾਂ ਹੀ ਪਈਆਂ ਹੋਈਆਂ ਨੇ ਬਈ ਹਮ ਹਮ ਹੈ ਜਾਂ ਜੋ ਮਰਜ਼ੀ ਕਰਨ, ਜਿਹੜੇ ਮਰਜ਼ੀ ਬਿੱਲ ਲਿਆਉਣ, ਪਾਸ ਕਰਨ ਉਹਨਾਂ ਨੂੰ, ਉਹ ਹਾਲਾਤ ਤਾਂ ਨਹੀਂ ਹੁਣ ਹੋਣੇ, ਉਹ ਉਹ ਤਾਂ ਸਮਾਂ ਗੁਜ਼ਰ ਗਿਆ।
ਹੂੰ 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 ਹੂੰ
ਪਰ ਇਹ ਜ਼ਰੂਰ ਹੈ ਕਿ ਹੁਣ ਵਿਰੋਧੀ ਧਿਰ ਵੀ ਜਿਸ ਤਰ੍ਹਾਂ ਮਤਲਬ ਵਿਰੋਧੀ ਧਿਰ ਦੀ ਆਵਾਜ਼ ਨੂੰ ਹੀ ਦੱਬ ਦਿੱਤਾ ਜਾਂਦਾ ਸੀ, ਜੇ ਦੇਖਿਆ ਜਾਵੇ ਤਾਂ ਵਿਰੋਧੀ ਧਿਰ ਦਾ ਨੇਤਾ ਹੀ ਹੈ ਨਹੀਂ ਸੀ, ਕਿਉਂਕਿ ਉਸ ਬਵੰਜਾ ਤੱਕ ਹੀ ਸਿਮਟ ਗਈ ਸੀ ਕਾਂਗਰਸ ਵੀ, ਉੱਥੇ ਤੱਕ ਉਹ ਗਏ ਨਹੀਂ ਸੀ, ਹੈ ਨਾ, ਉਹਦੇ ਲਈ ਦਸ ਪਰਸੈਂਟ ਜ਼ਰੂਰੀ ਹੁੰਦਾ।
ਜੀ ਹੂੰ
ਔਰ ਹੁਣ ਇਸ ਵਾਰ ਵਿਰੋਧੀ ਧਿਰ ਦੇ ਨੇਤਾ ਵੀ ਜਿਹੜੇ ਹੈਗੇ ਨੇ ਰਾਹੁਲ ਗਾਂਧੀ ਬਣਨਗੇ, ਔਰ ਉਹ ਮਤਲਬ ਵਿਰੋਧ ਦਾ ਵੀ ਸਰਕਾਰ ਨੂੰ ਸਾਹਮਣਾ ਕਰਨਾ ਪਊਗਾ, ਕਿਸੇ ਵੀ ਮੁੱਦੇ 'ਤੇ, ਕਿਸੇ ਵੀ ਮਸਲੇ 'ਤੇ, ਲੋਕ ਮੁੱਦਿਆਂ 'ਤੇ ਜਵਾਬਦੇਹ ਵੀ ਹੋਣਾ ਪਊਗਾ, ਵਿਰੋਧ ਦਾ ਵੀ ਸਾਹਮਣਾ ਕਰਨਾ ਪਊਗਾ।
ਹੂੰ ਹੂੰ
ਜਿਹੜੀ ਸਪੀਕਰ ਵਾਲਾ ਮਾਮਲਾ ਹੈ, ਇਸ 'ਤੇ ਵੀ ਐਨ ਡੀ ਏ ਅਤੇ ਇੰਡੀਆ ਗੱਠਜੋੜ ਇੱਕ ਵਾਰ, ਜਾਂ ਐਨ ਡੀ ਏ ਨਹੀਂ ਕਹਿ ਸਕਦੇ, ਭਾਜਪਾ ਅਤੇ ਇੰਡੀਆ ਗੱਠਜੋੜ ਇੱਕ ਵਾਰ ਫਿਰ ਸਾਹਮਣ ਆਹਮੋ ਸਾਹਮਣੇ ਹੋ ਸਕਦੇ ਨੇ।
ਹੂੰ ਜੀ
ਇਹ ਲੋਕਾਂ 'ਚ ਚਰਚਾਵਾਂ ਵੀ ਨੇ, ਲੋਕਾਂ ਦੀਆਂ ਨਜ਼ਰਾਂ ਵੀ ਟਿਕੀਆਂ ਹੋਈਆਂ ਨੇ। ਹੁਣ ਸਮਾਂ ਦੱਸੂਗਾ ਵੀ ਬਣਦਾ ਕੀ ਹੈ। ਜੀ
ਚਲੋ ਇਹ ਤਾਂ ਗੱਲ ਹੋ ਗਈ ਕੇਂਦਰ 'ਚ ਹੋ ਰਹੀ ਹਲਚਲ ਦੀ। ਹੁਣ ਆਪਾਂ ਗੱਲ ਕਰੀਏ ਪੰਜਾਬ ਦੀ ਹਲਚਲ ਦੀ, ਜੋ ਸੱਤਾਧਾਰੀ ਸਰਕਾਰ ਹੈ ਇਸ ਵੇਲੇ aam aadmi party ਦੀ, ਕਹਿੰਦੇ ਉਹ 'ਚ ਵੀ ਬੜੀ ਹਲਚਲ ਚੱਲ ਰਹੀ ਹੈ ਇਸ ਸਮੇਂ।
ਦੇਖੋ, ਇਹ ਤਾਂ ਗੱਲ ਹੈਗੀ ਆ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀਆਂ ਸਾਰੀਆਂ ਹੀ ਪਾਰਟੀਆਂ ਸਭਾ ਪੜਚੋਲ ਕਰ ਰਹੀਆਂ ਔਰ ਮੰਥਨ ਕਰ ਰਹੀਆਂ ਵੀ ਕੀ ਕਾਰਨ ਹੋਏ ਨੇ ਹਾਰ ਦੇ ਜਾਂ ਜਿੱਤ ਦੇ, ਜਾਂ ਜਿਸ ਤਰ੍ਹਾਂ ਭਾਜਪਾ ਦੀ ਲਾ ਲਈਏ ਚਾਰ ਸੌ ਪਾਰ ਦੀ ਗੱਲ ਨਹੀਂ ਬਣੀ, ਉਵੇਂ ਪੰਜਾਬ 'ਚ ਵੀ ਜਿਹੜੀ ਹੈ ਤੇਰਾਂ ਜ਼ੀਰੋ ਵਾਲੀ ਉਹ ਗੱਲ ਨਹੀਂ ਬਣੀ।
ਹੂੰ ਤੇਰਾਂ ਜ਼ੀਰੋ ਹੂੰ
ਔਰ ਜਦੋਂ ਤੇਰਾਂ ਜ਼ੀਰੋ ਵਾਲਾ ਤਿੰਨ 'ਤੇ ਸਿਮਟ ਗਿਆ ਤਾਂ ਸੁਭਾਵਿਕ ਹੀ ਹੈ ਵੀ ਮੁੱਖ ਮੰਤਰੀ bhagwant mann, ਉਹਨਾਂ ਨੂੰ ਚੁਣੌਤੀਆਂ ਤਾਂ ਉਹਨਾਂ ਸਾਹਮਣੇ ਖੜ੍ਹੀਆਂ ਹੋਣੀਆਂ ਹੀ ਨੇ, ਸਰਕਾਰ ਸਾਹਮਣੇ ਵੀ ਚੁਣੌਤੀਆਂ ਬਣਨੀਆਂ ਹੀ ਨੇ।
ਹੂੰ ਜੀ
ਔਰ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਕੱਲ੍ਹ ਦੀ ਕਾਫੀ ਚਰਚਾ ਹੋਈ ਹੈ, ਖਾਸ ਕਰ ਜਿਹੜੇ ਸੰਦੀਪ ਪਾਠਕ ਨੇ ਵੀ ਉਹਨਾਂ ਨੇ ਆਪਣੇ ਵੱਖਰੀ ਇੱਕ ਮੀਟਿੰਗ ਕੀਤੀ ਹੈ ਪੰਜਾਬ 'ਚ, ਚੁਣਵੇਂ ਵਿਧਾਇਕਾਂ ਨਾਲ, ਪੰਦਰਾਂ ਦੇ ਕਰੀਬ ਵਿਧਾਇਕ ਉਹ 'ਚ ਸ਼ਾਮਲ ਹੋਏ ਨੇ।
ਹੂੰ ਹੂੰ
ਔਰ ਖਾਸ ਕਰ ਜਿਹੜੇ ਡਾਕਟਰ ਗੁਪਤਾ ਨੇ amritsar ਵਾਲੇ, ਜਿਹੜੇ bhagwant mann ਦੀ ਮੀਟਿੰਗ 'ਚ ਨਹੀਂ ਗਏ ਸੀਗੇ ਵਿਧਾਇਕ ਉੱਥੇ amritsar 'ਚ, ਉਹ ਉਹ ਮੀਟਿੰਗ 'ਚ ਸ਼ਾਮਲ ਹੋਏ ਨੇ।
ਜੀ
ਔਰ ਕਈ ਤਰ੍ਹਾਂ ਦੀਆਂ ਇਹ, ਔਰ bhagwant mann ਅਲੱਗ ਮੀਟਿੰਗਾਂ ਕਰ ਰਹੇ ਨੇ ਔਰ ਪਾਠਕ ਸੰਦੀਪ ਪਾਠਕ ਨੇ ਆ ਕੇ ਅਲੱਗ ਮੀਟਿੰਗ ਕੀਤੀ ਹੈ, ਭਾਵੇਂ ਉਹ ਪੰਜਾਬ ਦੇ ਇੰਚਾਰਜ ਨੇ ਜਿਹੜੇ ਸੰਦੀਪ ਪਾਠਕ ਨੇ, ਔਰ ਬਹੁਤਾ ਉਹਨਾਂ ਕੋਲ ਬਹੁਤ ਸਾਰੇ ਜਿਵੇਂ ਵਿਧਾਇਕਾਂ ਨਾਲ ਉਹ ਤਾਲਮੇਲ 'ਚ ਰਹਿੰਦੇ ਨੇ, ਹੈ ਨਾ।
ਹੂੰ
ਇਹ ਇਹ ਪਾਰਟੀ 'ਚ ਅੰਦਰ ਖਾਤੇ ਕਿਸ ਤਰ੍ਹਾਂ ਇਹਨੂੰ ਦੇਖਦੀ ਹੈ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਉਹ ਤਾਂ ਸਮਾਂ ਦੱਸੂਗਾ, ਪਰ ਲੋਕਾਂ 'ਚ ਇਹਦੀਆਂ ਚਰਚਾਵਾਂ ਬਹੁਤ ਨੇ ਵੀ ਕੋਈ ਫੇਰ ਬਦਲ ਹੋ ਸਕਦਾ, ਹੋ ਸਕਦਾ bhagwant mann ਨੂੰ ਵੀ ਕੀ ਬਦਲਿਆ ਜਾ ਸਕਦਾ, ਕਿ ਬਹੁਤ ਸਾਰੇ ਸਵਾਲ ਉੱਠੇ ਹੋਏ ਨੇ, ਹੈ ਨਾ।
ਬਿਲਕੁਲ ਹੂੰ ਹੂੰ ਹੂੰ
ਪਰ ਅੱਜ ਜੇ ਦੇਖੀਏ ਤਾਂ ਉਦੋਂ ਬਾਅਦ ਜਿਹੜੀ ਲੇਟੈਸਟ ਆਈ ਹੈ ਤਾਂ ਭਗਵੰਤ ਮਾਨ ਤੇ ਸੰਦੀਪ ਪਾਠਕ ਤੇ ਸੁਨੀਤਾ ਜਿਹੜੇ kejriwal ਉਹਨਾਂ ਦੇ ਵਾਈਫ, ਉਹ ਤਿੰਨੇ ਜਿਹੜੇ ਅੱਜ ਮਿਲੇ ਨੇ kejriwal ਨੂੰ ਜੇਲ੍ਹ 'ਚ ਜਾ ਕੇ, ਤਿਹਾੜ ਜੇਲ੍ਹ 'ਚ।
ਜੀ ਹੂੰ
ਔਰ ਉਸ ਤੋਂ ਲੱਗਦਾ ਵੀ ਕਿਉਂਕਿ ਨਾ ਜਦੋਂ ਤੁਸੀਂ ਚੋਣਾਂ 'ਚ ਵੀ ਆਪਾਂ ਸ਼ਾਇਦ ਜ਼ਿਕਰ ਕੀਤਾ ਸੀ, ਤੁਹਾਨੂੰ ਯਾਦ ਹੋਊਗਾ ਬਈ ਅਲੱਗ-ਅਲੱਗ ਹਲਕਿਆਂ ਦੇ ਜਿਹੜੇ ਹੈਗੇ ਨੇ, ਚਾਹੇ ਉਹ ਇੰਚਾਰਜ ਨੇ ਜਾਂ ਵਿਧਾਇਕ ਨੇ, ਉਹਨਾਂ ਨਾਲ ਆਨਲਾਈਨ ਸੰਦੀਪ ਪਾਠਕ ਟੱਚ ਰਹੇ ਨੇ।
ਜੀ ਹੂੰ
ਔਰ ਬਹੁਤਾ ਜਿਹੜਾ ਪੰਜਾਬ ਦਾ ਕੰਮਕਾਜ ਹੈ ਜਾਂ ਦਿੱਲੀ ਬੈਠ ਕੇ ਜੋ ਦੇਖਿਆ ਜਾ ਰਿਹਾ, ਉਹ kejriwal ਡਾਇਰੈਕਟ ਨਹੀਂ ਦੇਖਦੇ, ਉਹ ਸੰਦੀਪ ਪਾਠਕ ਹੀ ਦੇਖਦਾ ਬਹੁਤਾ ਕੰਮਕਾਜ ਇੱਥੋਂ ਦਾ।
ਜੀ
ਔਰ ਇਹ ਮੁੱਦੇ 'ਤੇ ਭਾਵੇਂ ਬਹੁਤ ਜਿਵੇਂ ਸਰਕਾਰ ਕਟਹਿਰੇ 'ਚ ਵੀ ਰਹਿੰਦੀ ਹੈ, ਭਗਵੰਤ ਮਾਨ ਵੀ ਕਟਹਿਰੇ 'ਚ ਰਹਿੰਦੇ ਆ, ਬਹੁਤੀਆਂ ਤਾਕਤਾਂ ਦਿੱਲੀ 'ਚ ਨੇ, ਵਿਰੋਧੀ ਧਿਰਾਂ ਇਹ ਮਤਲਬ ਟਿੱਪਣੀਆਂ ਵੀ ਕਰਦੀਆਂ ਰਹਿੰਦੀਆਂ ਹਨ, ਪਰ ਉਦੋਂ ਵੀ ਉਹ ਮੀਟਿੰਗਾਂ ਕਰਦੇ ਰਹੇ ਹਰੇਕ ਹਲਕੇ ਦੀਆਂ ਔਨਲਾਈਨ, ਔਰ ਕਿਸ 'ਤੇ ਕੀ ਹਾਲਾਤ ਨੇ, ਕਿਸ ਤਰ੍ਹਾਂ ਦੇ ਕਿਹੜੇ ਹਲਕੇ 'ਚ ਹਾਲਾਤ ਨੇ, ਉਹ ਹਰ ਰੋਜ਼ ਰਿਪੋਰਟ ਲੈਂਦੇ ਰਹੇ ਆ।
ਹੂੰ
ਔਰ ਹੁਣ ਉਹਨਾਂ ਨੇ ਜਿਹੜੀ ਇਹ ਮੀਟਿੰਗ ਕੀਤੀ ਆ ਕੇ ਮੋਹਾਲੀ, ਇਹਦੀ ਕਾਫੀ ਚਰਚਾ ਹੋਈ ਆ।
ਜੀ।
ਔਰ ਖਾਸ ਕਰ ਇਹ ਚਰਚਾ ਦਾ ਵਿਸ਼ਾ ਤਾਂ ਵੀ ਬਣੀ ਆ ਵੀ ਇੱਕਦਮ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਦੇ, ਉਹ ਇੱਕਦਮ ਆਪਦੇ ਰੁਝੇਵੇਂ ਛੱਡ ਕੇ ਦਿੱਲੀ ਗਏ ਆ, ਉਹਦੇ ਨਾਲ ਹੋਰ ਮੀਡੀਆ 'ਚ ਇੱਕ ਚਰਚਾ ਛਿੜ ਗਈ ਹੈ ਨਾ।
ਹੂੰ ਜੀ
ਪਰ ਉਸ ਤੋਂ ਬਾਅਦ ਇੱਕ ਇਕੱਠੇ ਦਿਖੇ ਨੇ ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ kejriwal ਨਾਲ ਇਹਨਾਂ ਦੀ ਮੀਟਿੰਗ ਹੋਈ ਆ, ਜਾਂ ਭਗਵੰਤ ਮਾਨ ਨੇ ਬਾਹਰ ਆ ਕੇ ਵੀ ਦੱਸਿਆ ਵੀ ਆ ਵੀ ਉਸ ਮੀਟਿੰਗ 'ਚ ਜਿਹੜੇ ਮੁੱਦੇ ਵਿਚਾਰੇ ਗਏ ਨੇ, ਉਹ 'ਚ ਖਾਸ ਕਰ ਜਿਹੜੀ ਜਲੰਧਰ ਦੀ ਜਿਮਨੀ ਚੋਣ ਆ ਗਈ ਹੈ ਅਤੇ ਉਹਦੇ ਨਾਲ ਹੀ ਕਿਉਂਕਿ ਉੱਥੋਂ ਉਮੀਦਵਾਰ ਵੀ ਲੜਨਾ ਹੈ ਨਾ, ਅਤੇ ਉਹ ਉਹਦੇ ਲਈ ਕੀ ਰਣਨੀਤੀ ਅਪਣਾਉਣੀ ਆ, ਅਤੇ ਜਿਹੜੀ aam aadmi party ਨੂੰ ਜਿਹੜੇ ਪੰਜਾਬ 'ਚ ਜਿਹੜੇ ਹਾਲਾਤ ਹੋ ਗਏ ਨੇ aam aadmi party ਦੇ, ਜਾਂ ਕਿਸ ਲੈਵਲ ਤੱਕ ਪਿੱਛੇ ਚਲੀ ਗਈ ਹੈ, ਉਹਨੂੰ ਪਾਰਟੀ ਨੂੰ ਦੁਬਾਰਾ ਸਤਾਈ ਤੱਕ ਕਿਵੇਂ ਖੜ੍ਹਾ ਕਰਨਾ, ਕਿਸ ਤਰ੍ਹਾਂ ਦਾ ਫੇਰ ਬਦਲ ਕਰਨਾ।
ਹੂੰ ਹੂੰ ਬਿਲਕੁਲ
ਇਹ ਵੀ ਹੈ ਕਿ ਮੰਤਰੀਆਂ ਦੇ ਮੰਤਰੀਆਂ ਦਾ ਵੀ ਫੇਰ ਬਦਲ ਹੋ ਸਕਦਾ, ਅਹੁਦੇ ਵੀ ਬਦਲੇ ਜਾ ਸਕਦੇ ਆ, ਵਿਭਾਗ ਬਦਲੇ ਜਾ ਸਕਦੇ ਆ, ਹੈ ਨਾ, ਕੋਈ ਨਵਾਂ ਚਿਹਰਾ ਵੀ ਸ਼ਾਮਲ ਕੀਤਾ ਜਾ ਸਕਦਾ।
ਹੂੰ ਹੂੰ ਜੀ ਹੂੰ
ਇਹ 'ਤੇ ਵੀ ਰਾਏ ਸਲਾਹ ਹੋਈ ਹੋਊਗੀ, ਭਾਵੇਂ ਉਹ ਤਾਂ ਸਮਾਂ ਦੱਸੂਗਾ ਵੀ ਕਿਹੜਾ ਨਵਾਂ ਬਣਦਾ, ਹੈ ਨਾ।
ਜੀ
ਪਰ ਇਹ ਕਈ ਤਰ੍ਹਾਂ ਦੇ ਜਿਹੜੇ aam aadmi party 'ਚ ਵੀ ਕਈ ਤਰ੍ਹਾਂ ਦੀਆਂ ਅੰਦਰ ਖਾਤੇ ਜਿਹੜੀਆਂ ਕਹਿ ਲਓ ਰਣਨੀਤੀ ਨੂੰ, ਨਵੀਂ ਰਣਨੀਤੀ ਨੂੰ ਲੈ ਕੇ ਕਹਿ ਲਓ ਜਾਂ ਕਿਸੇ ਫੇਰ ਬਦਲ ਨੂੰ ਲੈ ਕੇ ਕਹਿ ਲਓ, ਕਈ ਤਰ੍ਹਾਂ ਦੀਆਂ ਸਰਗਰਮੀਆਂ ਚੱਲ ਰਹੀਆਂ ਨੇ ਔਰ ਆਉਂਦੇ ਦਿਨਾਂ 'ਚ ਹੌਲੀ ਹੌਲੀ ਇਹ ਸਾਰਾ ਕੁਛ ਬਾਹਰ ਆ ਹੀ ਜਾਣਾ, ਹੈ ਨਾ।
ਹੂੰ ਬਿਲਕੁਲ
ਪਰ ਜਿਸ ਤਰ੍ਹਾਂ ਦੀ ਇਹ ਉਹ ਮਤਲਬ ਇਹਨੂੰ ਲਿਆ ਗਿਆ ਪਾਠਕ ਦੀ ਮੀਟਿੰਗ ਨੂੰ ਵੀ ਭਗਵੰਤ ਮਾਨ ਨੂੰ ਵੀ ਬਦਲਿਆ ਜਾ ਸਕਦਾ, ਆਹ ਹੋ ਸਕਦਾ, ਉਸ ਲੈਵਲ ਤੱਕ ਦੀ ਗੱਲ ਤਾਂ ਨਹੀਂ ਆਪਾਂ ਇਹਨੂੰ ਕਹਿ ਸਕਦੇ, ਕਿਉਂਕਿ ਉਹ ਰੂਟੀਨ 'ਚ ਵੀ ਹੋ ਸਕਦਾ ਹੈ ਨਾ।
ਹੂੰ ਹੂੰ
ਭਗਵੰਤ ਮਾਨ ਜੋ ਮਰਜ਼ੀ ਆ, ਉਹ ਕਾਫੀ ਮਜ਼ਬੂਤ ਨੇ ਔਰ ਤੁਸੀਂ ਦੇਖਿਆ ਕਿ ਉਹਨਾਂ ਨੇ ਤਾਂ ਪੂਰੀ ਜ਼ੋਰ ਅਜਮਾਈ ਵੀ ਕੀਤੀ ਹੈ election 'ਚ, ਹੈ ਨਾ।
ਹੂੰ ਬਿਲਕੁਲ
ਅਤੇ ਪਰ ਇਉਂ ਆ ਵੀ ਖਾਸ ਕਰ ਜਿਵੇਂ ਅੱਜ ਕੱਲ੍ਹ ਮੀਡੀਆ 'ਚ ਹਰ ਗੱਲ ਛੋਟੀ ਛੋਟੀ ਇਸ਼ੂ ਵੀ ਬਹੁਤ ਜ਼ਿਆਦਾ ਫਲੈਸ਼ ਹੋ ਜਾਂਦਾ ਹੈ ਨਾ, ਅਤੇ ਇਸ ਰੂਪ 'ਚ ਹੀ ਇਹ ਫਲੈਸ਼ ਹੋਈ ਹੈ, ਪਰ ਉਹ ਤੋਂ ਬਾਅਦ 'ਚ ਉਹ ਇਕੱਠੇ ਦਿਖੇ ਆ ਔਰ ਕੀ ਨਵੀਂ ਰਣਨੀਤੀ ਅਪਣਾਉਂਦੇ ਆ ਜਲੰਧਰ ਚੋਣਾਂ ਨੂੰ ਲੈ ਕੇ ਕਹਿ ਲਓ, ਪਾਰਟੀ ਨੂੰ ਖੜ੍ਹਾ ਕਰਨ ਲਈ ਪੰਜਾਬ 'ਚ ਦੁਬਾਰਾ ਮਜ਼ਬੂਤ ਕਰਨ ਲਈ ਕਹਿ ਲਓ, ਜਾਂ ਲੋਕਾਂ ਦੇ ਜਿਹੜੇ ਗਿਲੇ ਸ਼ਿਕਵੇ ਨੇ, ਕਿਉਂ ਲੋਕ ਦੂਰ ਹੋਏ ਨੇ, ਜਾਂ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਜਾਂ ਉੱਪਰਲੀ ਬਿਊਰੋਕਰੇਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਉਹ ਜਿਹੜੀ ਹੈ ਲੋਕਾਂ ਦੀ ਪਹੁੰਚ ਉਹਨਾਂ ਤੱਕ ਬਣਾਉਣੀ ਹੈ, ਕਿਉਂਕਿ ਲੋਕਾਂ 'ਚ ਆਮ ਹੈਗਾ ਨਾ ਵੀ ਲੋਕਾਂ ਦੀ ਪਹੁੰਚ ਤੋਂ ਦੂਰ ਹੈ ਸਿਸਟਮ, ਵੀ ਉਹਨਾਂ ਨੂੰ <clears throat> ਲੋਕਾਂ ਨੂੰ ਦੀ ਪਹੁੰਚ ਉਹਨਾਂ ਨੂੰ ਕਿਵੇਂ ਲਿਜਾਣਾ, ਜਾਂ ਜਿਵੇਂ ਹੁਣ ਜਿਹੜੇ ਪੁਲਿਸ ਅਧਿਕਾਰੀ ਨੇ, ਚਾਹੇ ਐਸ ਐਸ ਪੀ ਹੈ ਜਾਂ ਐਸ ਪੀ ਹੈ ਜਾਂ ਡੀ ਐਸ ਪੀ ਹੈ, ਉਹਨਾਂ ਨੂੰ ਸਰਕਾਰ ਵੱਲੋਂ ਤੁਰੰਤ ਬਾਅਦ ਕਿਹਾ ਗਿਆ ਕਿ ਉਹ ਹਾਜ਼ਰ ਰਹਿਣ, ਜਾਂ ਜਿਸ ਤਰ੍ਹਾਂ ਹੁਣ ਆ ਗਿਆ ਝੋਨੇ ਦਾ ਸੀਜ਼ਨ ਆ ਗਿਆ, ਝੋਨੇ ਦੀ ਲਵਾਈ ਹੋਣੀ ਆ, ਕਿਸ ਤਰ੍ਹਾਂ ਦੇ ਬਿਜਲੀ ਪ੍ਰਬੰਧ ਕੀਤੇ ਜਾਣੇ ਆ, ਕਿਸ ਤਰ੍ਹਾਂ ਜਿਹੜਾ ਨਹਿਰੀ ਉਹਦਾ ਪਾਣੀ ਆ ਦਿੱਤਾ ਜਾਣਾ, ਇਹਦੇ ਬਾਰੇ ਲਗਾਤਾਰ ਮੁੱਖ ਮੰਤਰੀ ਆਪ ਮੀਟਿੰਗਾਂ ਲੈ ਰਹੇ ਆ, ਹੈ ਨਾ।
ਹੂੰ ਬਿਲਕੁਲ।
ਅਤੇ ਦੇਖੋ ਸਰਕਾਰ ਕਿਸ ਤਰ੍ਹਾਂ aam aadmi party ਨੂੰ ਖੜ੍ਹਾ ਕਰਦੇ ਆ, ਇਹ ਸਮਾਂ ਦੱਸੂਗਾ ਜੀ।
ਕਿਤੇ ਨਾ ਕਿਤੇ ਤਿੰਨ ਸੀਟਾਂ ਆਉਣ ਤੋਂ ਬਾਅਦ ਜਿਹੜੀ aam aadmi party ਹੈ ਹੁਣ ਮੈਨੂੰ ਲੱਗਦਾ ਜਲੰਧਰ ਦੀ ਜਿਹੜੀ ਜਿਮਨੀ ਚੋਣ ਹੋਣੀ ਆ ਉੱਤੇ ਪੂਰਾ ਜ਼ੋਰ ਲਾਏਗੀ।
ਦੇਖੋ ਉਹ ਤਾਂ ਉਹਨੂੰ ਲੈ ਕੇ ਚਿੰਤਾ ਵੀ ਹੈਗੀ ਹੈ ਜੋ ਹਾਲਾਤ ਉੱਥੇ ਹੈ, ਕਿਉਂਕਿ ਉੱਥੇ ਚਰਨਜੀਤ ਚੰਨੀ ਦਾ ਕਰਕੇ ਉਸ ਹਲਕੇ 'ਚ ਪੱਛਮੀ 'ਚ, ਜਲੰਧਰ ਪੱਛਮੀ 'ਚ ਜਿਹੜੀ ਹੈ ਕਾਫੀ ਕਾਂਗਰਸ ਅੱਗੇ ਰਹੀ ਹੈ, ਬੀਜੇਪੀ ਵੀ ਅੱਗੇ ਰਹੀ। ਆਪਾਂ ਹਰ ਰੋਜ਼ ਹੀ ਉਹ 'ਤੇ ਚਰਚਾ ਕਰਦੇ ਹਾਂ। aam aadmi party ਬਹੁਤ ਘੱਟ ਥੱਲੇ ਆ ਕੇ ਸਿਮਟ ਗਈ ਆ।
ਜੀ।
ਉਹਨੂੰ ਲੈ ਕੇ ਸਰਕਾਰ ਕਹਿ ਲਓ ਜਾਂ ਮੁੱਖ ਮੰਤਰੀ ਕਹਿ ਲਓ ਚਿੰਤਤ ਤਾਂ ਹੈਗੀ ਆ, aam aadmi party ਚਿੰਤਤ ਨੇ, ਔਰ ਉੱਥੇ ਲਈ ਹੋ ਸਕਦਾ ਉੱਥੇ ਕੀ ਰਣਨੀਤੀ ਅਪਣਾਉਂਦੇ ਆ, ਉਹਦੇ ਲਈ kejriwal ਨਾਲ ਮੀਟਿੰਗ ਕੀਤੀ ਹੋਵੇ, ਕਿਉਂਕਿ ਜਿਹੜੇ ਕੌਮੀ ਕਨਵੀਨਰ ਆ ਉਹ ਤਾਂ ਜੇਲ੍ਹ 'ਚ ਨੇ ਨਾ ਇਹਨਾਂ ਦੇ, ਹੈ ਨਾ, ਉਹਦੇ ਉਹ ਹੋ ਸਕਦਾ ਉਹੀ ਕੋਈ ਰਣਨੀਤੀ ਅਪਣਾਉਣੀ ਹੋਵੇ, ਹੈ ਨਾ, ਅਤੇ ਉਹ ਉਹ ਜਿਹੜਾ ਸਮਾਂ ਆਉਣ 'ਤੇ ਪਤਾ ਲੱਗੂਗਾ।
ਹੂੰ ਜੀ ਬਿਲਕੁਲ। ਹੂੰ
ਔਰ ਜਿਹੜੀ ਜਿਮਨੀ ਚੋਣ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਜਿਮਨੀ ਚੋਣ 'ਚ ਸਰਕਾਰ ਦੇ ਹੱਥ ਬਹੁਤ ਕੁਛ ਹੁੰਦਾ, ਲੋਕਾਂ ਦੇ ਛੋਟੇ ਛੋਟੇ ਮਸਲੇ ਮੁੱਦੇ ਹੁੰਦੇ ਨੇ, ਉਹ ਹੱਲ ਕਰਕੇ ਸਰਕਾਰ ਜਿਮਨੀ ਚੋਣਾਂ 'ਚ ਆਮ ਜਿਹੜੀ ਹੈ ਭਾਰੂ ਹੋ ਜਾਂਦੀ ਹੁੰਦੀ ਹੈ।
ਜੀ ਹੂੰ
ਪਰ ਹੁਣ ਉੱਥੇ ਪਤਾ ਲੱਗੂਗਾ ਵੀ ਹੋ ਸਕਦਾ ਵਿਰੋਧੀ ਵੀ ਮਾਰ ਜਾਣ ਬਾਜੀ, ਕਿਉਂਕਿ ਜੇ ਭਾਜਪਾ ਦੀ ਵੀ ਗੱਲ ਕਰ ਲਈਏ ਤਾਂ ਭਾਜਪਾ ਵੀ ਪੰਜਾਬ 'ਚ ਇੰਟਰਸਟਿਡ ਤਾਂ ਹੈਗੀ ਹੈ ਨਾ, ਔਰ ਜਿਸ ਤਰ੍ਹਾਂ ਦੇ ਰਵਨੀਤ ਬਿੱਟੂ ਨੇ ਜਿਸ ਤਰ੍ਹਾਂ ਦਾ ਬਿਆਨ ਦਿੱਤੇ ਆ, ਜਾਂ ਜਿਸ ਤਰ੍ਹਾਂ ਉਹਨਾਂ ਨੇ ਮਜ਼ਬੂਤ ਕਰਨ ਲਈ ਪਾਰਟੀ ਨੂੰ ਮਜ਼ਬੂਤ ਕਰਨ ਲਈ ਭਾਜਪਾ ਨੇ ਪਿਛਲੀ ਲੋਕ ਸਭਾ ਚੋਣਾਂ 'ਚ ਖੇਡ ਖੇਡੀ ਆ, ਹੁਣ ਇਹ ਜਿਮਨੀ ਚੋਣ 'ਚ ਤਾਂ ਸਾਰੀਆਂ ਧਿਰਾਂ ਹੀ ਜ਼ੋਰ ਲਾਉਣਗੀਆਂ ਨਾ।
ਬਿਲਕੁਲ। ਹੂੰ ਹੂੰ ਬਿਲਕੁਲ।
ਕਾਂਗਰਸ ਪਾਰਟੀ ਕਹਿ ਰਹੀ ਹੈ ਅਸੀਂ ਸਟਾਰ ਹਾਂ, ਉਹ ਵੀ ਜ਼ੋਰ ਲਾਉਣਗੇ, ਔਰ ਖਾਸ ਕਰ ਉੱਥੋਂ ਸਾਬਕਾ ਮੁੱਖ ਮੰਤਰੀ ਲੜੇ ਆ, ਹੈ ਨਾ।
ਹੂੰ ਜੀ
ਇੱਥੇ ਦੇਖੋ ਜੰਗ ਤਾਂ ਹੋਊਗੀ, ਇਹ ਕਾਫੀ ਤਕੜੀ ਜੰਗ ਹੋਊਗੀ, ਔਰ ਇੱਥੋਂ ਹਾਂ ਇੱਥੋਂ ਕੌਣ ਉੱਭਰਦਾ ਉਹ ਸਮਾਂ ਹੀ ਦੱਸੂਗਾ।
ਹੂੰ ਕੜਾ ਮੁਕਾਬਲਾ ਹੋਇਆ। ਹੂੰ ਇਹਦੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਵੀ ਇਹ ਵੀ ਚਰਚਾ ਚੱਲ ਰਹੀ ਹੈ ਵੀ ਕਿਤੇ ਮਨਪ੍ਰੀਤ ਸਿੰਘ Ayali ਨੂੰ ਵੀ ਪਾਰਟੀ ਵੱਲੋਂ ਜੋ ਝਟਕਾ ਦੇਣ ਦੀ ਤਿਆਰੀ ਚੱਲ ਰਹੀ ਹੈ।
ਦੇਖੋ ਮਨਪ੍ਰੀਤ ਸਿੰਘ Ayali ਜਿਹੜੇ ਨੇ ਕਹਿ ਲਈਏ ਲਗਾਤਾਰ ਜਿਹੜੇ ਆ ਸਥਾਨ ਦੇ ਮੁੱਦੇ ਨੂੰ ਲੈ ਕੇ ਉਹ ਬਾਰ-ਬਾਰ ਬਿਆਨ ਦਿੰਦੇ ਆ ਰਹੇ ਆ। ਹੁਣ ਉਹਨਾਂ ਨੇ ਫਿਰ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਕਰਨ ਲਈ ਕਿਹਾ, ਉਹ 'ਚ ਤਾਂ ਖਾਸ ਕਰ ਇਹੀ ਹੈ ਵੀ ਸਿੱਧਾ ਫਿਰ ਇਸ਼ਾਰਾ ਉਹਨਾਂ ਨੇ ਕੀਤਾ ਕਿ ਪਾਰਟੀ ਆਗੂ ਜਿਹੜੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਬਦਲਿਆ ਜਾਵੇ, ਕਿਉਂਕਿ ਉਹ 'ਚ ਮੇਨ ਇਹੀ ਹੈ ਨਾ ਮੰਗ।
ਹੂੰ ਜੀ ਹੂੰ
ਅਤੇ ਉਸ ਬਿਆਨ ਤੋਂ ਬਾਅਦ ਜਿਹੜੇ ਉਹਨਾਂ ਦੇ ਸਮਰਥਕ ਨੇ ਜਾਂ ਹੋਰ ਵੀ ਕਈ ਪਾਰਟੀ ਦੇ ਸੀਨੀਅਰ ਆਗੂ ਨੇ, ਉਹਨਾਂ ਨੇ ਉਹਨਾਂ ਦੀ Ayali ਦੀ ਹਾਂ 'ਚ ਹਾਂ ਮਿਲਾਈ ਹੈ, ਹੈ ਨਾ।
ਹੂੰ
ਅਤੇ ਇੱਕ ਮੇਰੇ ਖਿਆਲ ਜਲੰਧਰ ਦੇ ਸ਼ਾਇਦ ਜਿਹੜੇ ਅਕਾਲੀ ਆਗੂ ਨੇ, ਸੀਨੀਅਰ ਅਕਾਲੀ ਆਗੂ, ਉਹਨਾਂ ਨੇ ਤਾਂ ਅਸਤੀਫਾ ਵੀ ਦੇ ਦਿੱਤਾ, ਹੈ ਨਾ। ਮਤਲਬ ਇਹ ਸੁਖਬੀਰ ਬਾਦਲ ਵੱਲੋਂ ਇਹ ਜਿਹੜੀਆਂ ਅੰਦਰ ਖਾਤੇ ਪਾਰਟੀ 'ਚ ਕਈ ਤਰ੍ਹਾਂ ਦੀਆਂ ਕਹਿ ਲਓ ਚੱਲ ਰਹੀਆਂ ਚਰਚਾਵਾਂ ਸੁਖਬੀਰ ਦੇ ਖਿਲਾਫ, ਉਹਨੂੰ ਲੈ ਕੇ ਮੇਰਾ ਖਿਆਲ ਆ ਤਿੰਨ ਤੇਰ੍ਹਾਂ ਤਰੀਕ ਨੂੰ ਕੱਲ੍ਹ ਹੀ, ਹਾਂ ਤਿੰਨ ਵਜੇ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ।
ਹੂੰ ਜੀ,
ਔਰ ਕੋਰ ਕਮੇਟੀ ਦੀ ਮੀਟਿੰਗ 'ਚ ਕਿਆਸਿਆ ਤਾਂ ਇਹੀ ਜਾ ਰਿਹਾ ਬਈ ਸ਼ਾਇਦ ਕੋਈ, ਕਿਉਂਕਿ ਜਿਹੜੇ ਪਾਰਟੀ ਦੇ ਲੁਧਿਆਣੇ ਤੋਂ ਸੀਨੀਅਰ ਆਗੂ ਨੇ ਪਰਉਪਕਾਰ ਸਿੰਘ ਘੁੰਮਣ, ਜਿਹੜੇ ਲੋਕ ਸਭਾ ਦੀ ਟਿਕਟ ਵੀ ਮੰਗਦੇ ਪਏ ਸੀ, ਉਹਨਾਂ ਦਾ ਅੱਜ ਬਿਆਨ ਵੀ ਆਇਆ ਕਿ Ayali ਜਿਹੜੇ ਉਹਨੇ ਉਹ ਪਬਲਿਕ ਪਲੇਟਫਾਰਮ ਤੋਂ ਭੰਡੀ ਪ੍ਰਚਾਰ ਕਰ ਰਹੇ ਆ ਪਾਰਟੀ ਦਾ ਜਾਂ ਪਾਰਟੀ ਆਗੂਆਂ ਦਾ, ਵੀ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
ਜੀ, ਹੂੰ ਹੂੰ
ਜਾਂ ਉਹਨਾਂ ਨੇ ਇਹ ਵੀ ਇੱਥੋਂ ਤੱਕ ਵੀ ਕਿਹਾ ਵੀ ਦਾਖਾ ਹਲਕੇ 'ਚ ਜਿਹੜੀ akali dal ਦੀ ਹਾਲਾਤ ਆ ਉਹ ਦੇਖਣੇ ਚਾਹੀਦੇ ਆ, Ayali ਨੂੰ ਤੀਜੇ ਨੰਬਰ 'ਤੇ ਚਲੀ ਗਈ ਹੈ ਪਾਰਟੀ, ਹੈ ਨਾ।
ਹੂੰ
ਇਹ ਸਾਰਾ ਕੁਛ ਮੇਰੇ ਖਿਆਲ 'ਚ ਉਹਨਾਂ ਨੇ ਆਪਦੇ ਲੈਵਲ ਤੱਕ ਤਾਂ ਨਹੀਂ ਕਿਹਾ ਹੋਣਾਗਾ।
ਬਿਲਕੁਲ।
ਮਤਲਬ ਇਹ akali dal ਦੀ ਪਾਲਿਸੀ ਵੀ ਰਹੀ ਹੈ ਪਹਿਲਾਂ ਵੀ ਬਾਦਲ ਪਰਿਵਾਰ ਦੀ, ਵੀ ਜਿਹੜੇ ਆਗੂ ਨੂੰ ਉਹਨਾਂ ਨੇ ਝਟਕਾ ਦੇਣਾ ਹੋਵੇ ਪਹਿਲਾਂ ਉਹਦੇ ਖਿਲਾਫ ਜਿਹੜਾ ਪਾਰਟੀ ਦੇ ਖਾਸ ਕਰ ਉਸ ਹਲਕੇ ਦੇ ਲੀਡਰਾਂ ਨੂੰ ਵੀ ਬੁਲਾ ਦਿੱਤਾ ਜਾਂਦਾ, ਹੈ ਨਾ।
ਹੂੰ ਹੂੰ
ਫਿਰ ਉਹ ਉਹ ਮੁੱਦਿਆਂ 'ਤੇ ਜਾਂ ਉਹਨਾਂ ਤੋਂ ਮੰਗ ਕਰਾ ਕੇ ਫਿਰ ਜਿਹੜੀ ਗਾਂਹ ਕੋਰ ਕਮੇਟੀ 'ਚ ਲਿਆ ਲਿਆ ਜਾਂਦਾ ਮਸਲਾ ਇਹ।
ਜੀ।
ਅਤੇ ਹੋ ਸਕਦਾ ਜੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹੋ ਸਕਦਾ ਪਾਰਟੀ ਉਹਨਾਂ ਨੂੰ ਕੋਈ Ayali ਨੂੰ ਝਟਕਾ ਦੇਵੇ, ਪਰ ਜਿਹੜੇ ਹੈਗੇ ਨੇ ਮਨਪ੍ਰੀਤ ਸਿੰਘ Ayali, ਇਹ ਜ਼ਰੂਰ ਆ ਕਿ ਉਹਨਾਂ ਦਾ ਆਧਾਰ ਕਾਫੀ ਮਜ਼ਬੂਤ ਹੈ।
ਹੂੰ
ਮਾਲਵੇ 'ਚ ਇੱਕੋ ਇੱਕ ਵਿਧਾਇਕ ਨੇ akali dal ਦੇ, ਔਰ ਪੰਥਕ ਮੁੱਦਿਆਂ 'ਤੇ ਉਹਨਾਂ ਨੇ ਆਪਦੀ ਜਿਹੜੀ ਸੁਰ ਆ ਪਾਰਟੀ ਤੋਂ ਪਾਸੇ ਹੋ ਕੇ ਵੀ ਜਾਰੀ ਰੱਖੀ ਹੈ। ਜੇ ਭਾਈ ਅੰਮ੍ਰਿਤਪਾਲ ਸਿੰਘ ਦੀ ਮੁੱਦੇ 'ਤੇ ਜਿਹੜੇ ਉਹਨਾਂ 'ਤੇ ਐਨ ਐਸ ਏ ਲੱਗਿਆ, ਉਹ ਆਪਣੇ ਵਿਧਾਨ ਸਭਾ 'ਚ ਉਠਾਇਆ ਮੁੱਦਾ, ਔਰ ਹੁਣ ਵੀ ਜਦੋਂ ਉਹਨਾਂ ਨੇ ਪ੍ਰਚਾਰ ਕੀਤਾ ਤਾਂ ਇਹ ਉਹ ਪ੍ਰਚਾਰ ਕਰਦੇ ਰਹੇ ਆ ਨਾਲ ਨਾਲ ਬਈ akali dal ਨੂੰ ਉਹਨਾਂ ਨੂੰ ਟਿਕਟ ਦੇ ਦੇਣੀ ਚਾਹੀਦੀ ਸੀ, ਜਾਂ akali dal ਨੂੰ ਉਸ ਹਲਕੇ 'ਚ ਆਪਣਾ ਉਮੀਦਵਾਰ ਵਲਟੋਹਾ ਵਿਰਸਾ ਸਿੰਘ ਉਹਨਾਂ ਨੂੰ ਨਹੀਂ ਖੜ੍ਹੇ ਕਰਨਾ ਚਾਹੀਦਾ ਸੀ।
ਹੂੰ ਹੂੰ ਬਿਲਕੁਲ।
ਇਹ ਉਹ ਪ੍ਰਚਾਰ ਕਰਦੇ ਰਹੇ ਆ, ਔਰ ਪਾਰਟੀ ਹਾਈਕਮਾਨ ਤੱਕ ਤਾਂ ਇਹ ਸਾਰਾ ਗਿਆ ਹੀ ਹੋਊਗਾ ਨਾ, ਸੁਖਬੀਰ ਤੱਕ, ਬਾਦਲ ਪਰਿਵਾਰ ਤੱਕ ਤਾਂ ਇਹ ਸਭ ਕੁਛ ਪਹੁੰਚਦਾ ਹੀ ਹੈ ਨਾ, ਕਹਿ ਲਓ ਵੀ ਉਹਨਾਂ ਦੇ ਸੋਰਸ ਹੈਗੇ ਨੇ।
ਹੂੰ ਹੂੰ ਬਿਲਕੁਲ।
ਔਰ ਹੋ ਸਕਦਾ ਉਹ ਜਿਸ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਨੇ ਬਈ ਫਿਰ ਇਹ ਗੱਲ ਕੀਤੀ ਜਾਵੇ ਤਾਂ ਹੁਣ ਢੀਂਡਸਾ ਪਰਿਵਾਰ ਵੀ ਚੁੱਪ ਹੀ ਬੈਠਾ Ayali ਦੇ ਨਾਲ ਜੇ ਦੇਖਿਆ ਜਾਵੇ ਤਾਂ, ਹੈ ਨਾ।
ਜੀ। ਹੂੰ
ਅਤੇ ਪ੍ਰੋਫੈਸਰ ਜਿਹੜੇ ਹੈਗੇ ਨੇ ਪ੍ਰੇਮ ਸਿੰਘ ਚੰਦੂ ਮਾਜਰਾ, ਜਿਹੜੇ ਅਨੰਦਪੁਰ ਸਾਹਿਬ ਤੋਂ ਲੜੇ ਆ, ਚੋਣ ਲੜੇ ਆ, ਉਹਨਾਂ ਦਾ ਵੀ ਬਿਆਨ ਆਇਆ ਕਿ ਪਾਰਟੀ ਜਿਹੜੀ ਦੁਵਿਧਾ 'ਚ ਰਹੀ ਆ।
ਹੂੰ
ਇਹ ਕੋਰ ਕਮੇਟੀ ਦੀ ਮੀਟਿੰਗ 'ਚ ਦੇਖੋ ਇਹ ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ, ਪਰ ਇਹ ਜ਼ਰੂਰ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਹੋ ਸਕਦਾ ਮਨਪ੍ਰੀਤ ਸਿੰਘ Ayali ਨੂੰ, ਕਿਉਂਕਿ ਇਹ ਕਾਫੀ ਸਮੇਂ ਤੋਂ ਪਾਰਟੀ ਤੋਂ ਅਲੱਗ ਥਲੱਗ ਹੀ ਚੱਲ ਰਹੇ ਆ, ਜਾਂ ਇਹਨਾਂ ਨਾਲ ਜਿਹਨੂੰ ਜਿਵੇਂ ਕਹਿ ਲਓ ਵੱਡੀ ਪੱਧਰ 'ਤੇ ਅਕਾਲੀ ਵਰਕਰ ਜ਼ਰੂਰ ਇਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਆ, ਜਾਂ ਕਾਫੀ ਆਗੂ ਵੀ ਪਿਛਲੇ ਸਮੇਂ 'ਚ ਖੜ੍ਹੇ ਨਜ਼ਰ ਆਏ ਸੀ ਅੰਦਰ ਖਾਤੇ, ਪਰ ਬਾਅਦ 'ਚੋਂ ਬੈਕ, ਕਿਉਂਕਿ ਬਹੁਤਾ ਇੱਥੇ ਨਾ ਨਿੱਜਤਾ ਦੀ ਗੱਲ ਜ਼ਿਆਦਾ ਆ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਜਦੋਂ ਕੋਈ ਸਮਾਂ ਸੀ ਵੀ akali dal 'ਚ ਆਗੂਆਂ 'ਚ ਪੰਥ ਪ੍ਰਸਤੀ ਸੀ, ਬਹੁਤ ਸਾਰੇ ਆਗੂ ਜਿਵੇਂ ਕਹਿ ਲਓ, ਔਰ ਆਹ ਜਿਹੜੀ ਸੱਤਾ ਦੀ ਦੌੜ ਵੀ akali dal 'ਚ ਹੈ ਨਹੀਂ ਸੀ।
ਹੂੰ
ਇਹ ਕਹਿ ਲਓ ਪੰਥਕ ਮੁੱਦਿਆਂ ਨੂੰ ਲੈ ਕੇ ਜਾਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਲੜਾਈ ਲੜਦੇ ਸੀ akali dal, ਮਤਲਬ ਅਕਾਲੀ ਆਗੂ ਕਹਿ ਲਓ।
ਹੂੰ
ਉਹ ਜਿਹੜੀ ਲਾਲਸਾ, ਲਾਲਚ ਜਾਂ ਜਿਸ ਤਰ੍ਹਾਂ ਦਾ ਨਿੱਜਵਾਦ ਭਾਰੂ ਪਿਆ akali dal 'ਤੇ, ਇਹ ਥੋੜ੍ਹੇ ਸਮੇਂ ਤੋਂ ਹੀ ਪਿਆ।
ਹੂੰ
ਮਤਲਬ ਹੁਣ ਵੀ ਜਿਹੜੇ ਬਹੁਤ ਸਾਰੇ ਲੋਕ ਨੇ ਉਹ ਅਕਾਲੀ ਵਰਕਰ ਨੇ ਜਾਂ ਜਿਹੜੇ ਪਾਰਟੀ ਦੇ ਟਕਸਾਲੀ ਵਰਕਰ ਨੇ, ਉਹ akali dal ਨੂੰ ਬਚਾਉਣਾ ਚਾਹੁੰਦੇ ਆ, ਕਿਉਂਕਿ ਇਹ ਸਟੇਟ ਦੀ ਖੇਤਰੀ ਪਾਰਟੀ ਆ।
ਜੀ
ਔਰ ਬਹੁਤ ਸਾਰੇ ਲੋਕ ਜਿਹੜੇ ਨੇ Ayali ਦੇ ਨਾਲ ਵੀ ਨੇ, Ayali ਦਾ ਸਮਰਥਨ ਵੀ ਕਰਦੇ ਨੇ। ਵਿਦੇਸ਼ਾਂ 'ਚ ਬੈਠੇ ਜਿਹੜੇ ਪੰਜਾਬੀ ਭਾਈਚਾਰਾ ਜਾਂ ਅਕਾਲੀ ਵਰਕਰ ਨੇ, ਉਹ ਵੀ ਇਹਨਾਂ ਦਾ ਸਮਰਥਨ ਕਰਦੇ ਆ।
ਜੀ
ਮਤਲਬ ਇਹ ਹੋ ਸਕਦਾ ਜਿਹੜੀ ਤੇਰਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੈ, ਅੱਜ ਹੀ ਉਹ ਅਨਾਉਂਸ ਹੋਈ ਹੈ, ਉਹ 'ਚ ਕੋਈ ਇਹਨਾਂ ਨੂੰ ਝਟਕਾ ਦਿੱਤਾ ਜਾਵੇ।
ਹੂੰ
ਔਰ ਝਟਕਾ ਮੇਰਾ ਖਿਆਲ ਜੇ ਪਾਰਟੀ ਇਹਨਾਂ ਨੂੰ ਦਿੰਦੀ ਹੈ ਤਾਂ ਇਹਨਾਂ ਦਾ ਜਿਹੜਾ ਹਮਦਰਦੀ ਵਧੂਗੀ ਲੋਕਾਂ ਦੀ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਨੇ ਕਿਹਾ ਕਿ ਮੈਂ ਪਾਰਟੀ 'ਚ ਰਹਿ ਕੇ ਹੀ ਸਿਧਾਂਤ ਦੀ ਗੱਲ ਕਰਨੀ ਹੈ, ਪਾਰਟੀ ਨੂੰ ਮਜ਼ਬੂਤ ਕਰਨ ਲਈ ਜਿਹੜੀ ਗੱਲ ਕਹਿਣ ਵਾਲੀ ਉਹ ਕਹਿਣੀ ਹੈ।
ਬਿਲਕੁਲ। ਹੂੰ
ਮੈਨੂੰ ਲੱਗਦਾ ਵੀ ਜੇ ਝਟਕਾ ਵੀ ਦੇਊਗਾ ਤੇ ਹੋ ਸਕਦਾ akali dal badal ਪਰਿਵਾਰ ਦਾ ਇੱਕ ਇਹ ਝਟਕਾ ਹੋਵੇ, ਪਰ ਇਹਦੇ ਨਾਲ ਇਹਦਾ ਮਨਪ੍ਰੀਤ Ayali ਦਾ ਤਾਂ ਆਭਾਰ ਹੀ ਹੋਊਗਾ।
ਹੂੰ
ਅਤੇ ਪਿਛਲੇ ਦਿਨਾਂ 'ਚ ਆਪਾਂ ਚਰਚਾ ਵੀ ਕੀਤੀ ਸੀ ਵੀ ਮਨਪ੍ਰੀਤ Ayali ਨੂੰ ਵੀ ਹੁਣ ਦੋਨੇ ਪਾਸੇ ਪੈਰ ਨਹੀਂ ਰੱਖਣਾ ਚਾਹੀਦਾ ਹਨ, ਮਤਲਬ ਇੱਕ ਪਾਸੜ ਹੋ ਕੇ ਚੱਲ ਪੈਣਾ ਚਾਹੀਦਾ, ਕਿਉਂਕਿ ਮੈਨੂੰ ਲੱਗਦਾ ਜੇ ਜਿਸ ਤਰ੍ਹਾਂ ਦੀਆਂ ਇਹ ਅਪੀਲਾਂ ਦਲੀਲਾਂ ਕਰਦੇ ਆ ਸੁਖਬੀਰ ਬਾਦਲ ਤਾਂ ਪਿੱਛੇ ਹਟਣ ਵਾਲੇ ਹੈ ਨਹੀਂ, ਉਹਨਾਂ ਨੇ ਤਾਂ ਇਹ ਕਲੀਅਰ ਵੀ ਕਰਤਾ ਹੈ ਨਾ।
ਬਿਲਕੁਲ। ਹੂੰ ਹੂੰ ਜੀ ਹੂੰ
ਅਤੇ ਇਹਨਾਂ ਨੂੰ ਜਿਹੜਾ ਕੋਈ ਫੈਸਲਾ ਉਹ ਲੈ ਕੇ ਜਾਂ ਜਿਹੜੀ ਕੋਈ ਲਾਮਬੰਦੀ ਕਰਨੀ ਆ ਉਹ ਕਰਕੇ, ਮਤਲਬ ਜਿਹੜੀ ਪੰਥਕ ਮੁੱਦਿਆਂ ਮਸਲਿਆਂ 'ਤੇ ਇਹ ਚਰਚਾ ਵੀ ਹੋਈ ਆ ਵੀ ਇਹਨਾਂ ਨੂੰ ਤੁਰਨਾ ਚਾਹੀਦਾ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕੇਂਦਰ ਦੇ ਨਾਲ ਨਾਲ ਪੰਜਾਬ ਦੀ ਸਿਆਸਤ 'ਚ ਹੋ ਰਹੀ ਹਲਚਲ ਨੂੰ ਲੈ ਕੇ ਚਰਚਾ ਕੀਤੀ ਹੈ। ਕੱਲ੍ਹ ਤੁਹਾਡੇ ਨਾਲ ਦੁਬਾਰਾ ਫਿਰ ਜੁੜਾਂਗੇ ਇੱਕ ਨਵੀਂ ਚਰਚਾ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।